ਅੱਜ ਦੀ ਜਿਹੜੀ ਮੀਟਿੰਗ ਰੱਖੀ ਹੈ, ਮੈਂ ਪਹਿਲਾਂ ਤੇ ਮੰਚ ਤੇ ਬੈਠੇ ਸਾਰੇ ਭਰਾਵਾਂ ਦਾ ਜੈ ਵਾਲਮੀਕ ਜੀ। ਜਿਹੜੀ ਅੱਜ ਮੀਟਿੰਗ ਰੱਖੀ ਗਈ ਆ ਵੀ ਸਾਡੀ, ਉਹ ਪੰਦਰਾਂ ਦਿਨ ਪਹਿਲਾਂ ਮੀਟਿੰਗ ਹੋਈ ਸੀ। ਸ਼ਰਾਈਨ ਬੋਰਡ ਦੇ ਮੈਂਬਰ ਸੀ, ਡੀਸੀ ਸਾਹਿਬ ਸੀ, ਸੀਪੀ ਸਾਹਿਬ ਸੀ। ਉਹਨਾਂ ਦੇ ਨਾਲ ਬਜਟ ਦੀ ਗੱਲਬਾਤ ਚੱਲੀ ਵੀ ਪੰਜਾਹ ਹਜ਼ਾਰ ਦੇ ਬਜਟ ਨਾਲ ਮੇਲਾ ਨਹੀਂ ਮਨਾਇਆ ਜਾਂਦਾ, ਬੜੀ ਪਿਛਲੀ ਲੈਣਦਾਰੀ ਆ। ਉਹ ਸਾਰੀਆਂ ਵੱਖੋ ਵੱਖ ਸ- ਜਥੇਬੰਦੀਆਂ ਨੇ, ਵਾਲਮੀਕ ਸਮਾਜ ਦੇ ਆਗੂਕਾਰਾਂ ਨੇ ਉਹਨਾਂ ਨੂੰ ਕਿਹਾ ਵੀ ਬਜਟ ਵਧਾਓ। ਬਜਟ ਉਹਨਾਂ ਨੇ ਤਿੰਨ ਲੱਖ ਇਹ ਤਿੰਨ ਕਰੋੜ ਰੁਪਈਆ ਬਜਟ ਉਹਨਾਂ ਨੇ ਪਾਸ ਕੀਤਾ। ਹਰ ਬੰਦੇ ਨੇ ਵੱਖੋ ਵੱਖ ਡਿਮਾਂਡ ਰੱਖੀ ਵੀ ਕਿਸੇ ਨੇ ਕਿਹਾ ਵੀ ਆਹ ਬੇਅਦਬੀ ਹੋ ਰਹੀ, ਕਿਸੇ ਨੇ ਕੁਛ ਕਿਹਾ, ਕਿਸੇ ਨੇ ਕੁਛ ਕਿਹਾ। ਜਿਹਦੇ ਵਿੱਚ ਮੈਂ ਉੱਥੇ ਸਵਾਲ ਕੀਤਾ ਸੀ, ਮੈਂ ਕਿਹਾ ਮੰਤਰੀ ਸਾਹਿਬ, ਮੈਨੂੰ ਤੁਸੀਂ ਦੱਸ ਦਿਓ, ਅੱਜ ਤੱਕ ਹਿੰਦੁਸਤਾਨ ਦੇ ਵਿੱਚ ਕਿਹੜਾ ਗੁਰਦੁਆਰਾ, ਕਿਹੜਾ ਮੰਦਿਰ ਆ ਜਿਹੜਾ ਝੰਡੇ ਤੋਂ ਬਗੈਰ ਆ, ਨਿਸ਼ਾਨ ਸਾਹਿਬ ਤੋਂ ਬਗੈਰ ਆ? ਉਹਨਾਂ ਨੂੰ ਕੋਈ ਜਵਾਬ ਨਹੀਂ ਆਇਆ। ਉਹਨਾਂ ਨੇ ਉਸੇ ਵੇਲੇ ਹੀ ਡੀਸੀ ਸਾਹਿਬ ਨੂੰ ਕਿਹਾ ਵੀ ਤੁਸੀਂ ਇਹ ਝੰਡਾ ਤੁਰੰਤ ਚੜਾਓ। ਉਹਦੇ ਚ ਕੁਝ ਤਮਾਸ਼ਬੀਨ ਬੈਠੇ ਸੀ, ਉਹਨਾਂ ਨੇ ਕੋਈ ਟਿੱਪਣੀ ਕਰ ਦਿੱਤੀ, ਜਿਹਦੇ ਵਿੱਚ ਉਹ ਠੰਡਾ ਪੈ ਗਿਆ ਕੰਮ। ਹੁਣ ਸਾਡੀ ਜਿਹੜੀ ਲੜਾਈ ਆ, ਸਾਡੀ ਕੋਈ ਸਰਕਾਰ ਨਾਲ ਲੜਾਈ ਨਹੀਂ ਆ, ਸਾਡੀ ਕਿਸੇ ਜਨਤਾ ਨਾਲ ਲੜਾਈ ਨਹੀਂ ਆ। ਜਿੰਨੀਆਂ ਬਾਬਾ ਦਾਸ, ਜਿੰਨੀਆਂ ਸੰਸਥਾ ਆਦਰਸ਼ ਵਾਲੇ ਜਿੰਨੀਆਂ ਵੀ ਹੈਗੇ ਆ, ਇਹਨਾਂ ਨਾਲ ਵੀ ਕੋਈ ਸਾਡੀ ਲੜਾਈ ਨਹੀਂ ਹੈਗੀ। ਇਹ ਜਿਹੜਾ ਝੰਡਾ ਜਿਹੜਾ ਨਾ ਲੋਕਾਂ ਦੀ ਆਸਥਾ ਵਾ, ਆਸਥਾ ਦੇ ਨਾਲ ਨਾਲ ਉਹਨਾਂ ਦੇ ਲੋਕੀ ਮੰਨਤਾਂ ਮੰਨਦੇ ਨੇ ਵੀ ਸਾਡੇ ਘਰ ਪੁੱਤਰ ਹੋਵੇ, ਸਾਡੇ ਘਰ ਕੋਈ ਆਹ ਕੰਮ ਨੌਕਰੀ ਲੱਗ ਜੇ, ਅਸੀਂ ਝੰਡਾ ਚੜਾਵਾਂਗੇ। ਉਹ ਜਿੱਥੇ ਆਪ ਹੀ ਨਹੀਂ ਝੰਡਾ ਚੜਿਆ ਦਾ ਤੇ ਉੱਥੇ ਮੰਦਿਰ ਕਾਹਦਾ, ਮੈਨੂੰ ਦੱਸੋ। ਇਸ ਕਰਕੇ ਜਨਤਾ ਦੀ ਆਵਾਜ਼ ਸੀ, ਆਮ ਜਨਤਾ ਦੀ ਆਵਾਜ਼ ਸੀ। ਇਹ ਜਿਹੜਾ ਮੰਦਿਰ ਆ ਆਮ ਜਨਤਾ ਦਾ ਵਾ, ਇਹ ਇਕੱਲੇ ਵਾਲਮੀਕ ਸਮਾਜ ਦਾ ਨਹੀਂ ਆ, ਇਹ ਵਰਲਡ ਦਾ ਹੋ ਗਿਆ। ਵਰਲਡ ਦਾ ਸਾਰੇ ਧਰਮਾਂ ਦੇ ਲੋਕ ਉੱਥੇ ਆਉਂਦੇ ਆ ਤੇ ਜਦੋਂ ਵੇਖਦੇ ਨਾ ਝੰਡਾ ਹੀ ਕੋਈ ਨਹੀਂ ਆ, ਉਹ ਕਹਿੰਦੇ ਵੀ ਕਿਹੜੇ ਸਰਕਾਰਾਂ ਨੇ ਬਣਾਇਆ। ਉਹਨਾਂ ਕਹਿੰਦੇ ਬੇਵਕੂਫਾਂ ਦੀ ਸਰਕਾਰ ਬਣਾਉਣ ਵਾਲੀ ਤੇ ਜਿਹੜੀ ਅੱਜ ਸਟੈਂਡ ਵੀ ਕਰਨ ਲਈ ਦੀ ਆ। ਲੋਕਾਂ ਨੇ ਆਪਣੀ ਆਵਾਜ਼ ਚੁੱਕੀ ਆ ਵੀ ਤੀਹ ਤਰੀਕ ਤੋਂ ਪਹਿਲਾਂ ਪਹਿਲਾਂ ਜਨਮ ਦਿਹਾੜਾ ਆ ਰਿਹਾ, ਉਹ ਤੋਂ ਪਹਿਲਾਂ ਪਹਿਲਾਂ ਝੰਡਾ ਨਾ ਲੱਗਾ ਤੇ ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ, ਆਮ ਜਨਤਾ ਦੀ ਆਵਾਜ਼, ਉਹ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਆ, ਸਾਈਨ ਬੋਰਡ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ, ਦੇਖੋ ਇਹੋ ਜਿਹੀ ਲੜਾਈ ਨਾ ਪਾਵੋ ਜਿਹਦੇ ਵਿੱਚ ਆਮ ਜਨਤਾ ਦਾ ਨੁਕਸਾਨ ਹੁੰਦਾ। ਜਦੋਂ ਵੀ ਧਰਨਾ ਲੱਗਦਾ, ਆਮ ਜਨਤਾ ਖਰਾਬ ਹੁੰਦੀ ਆ। ਕਿਸੇ ਨੇ ਬੱਚਿਆਂ ਨੂੰ ਸਕੂਲ ਛੱਡਣ ਜਾਣਾ, ਕਿਸੇ ਨੇ ਲੈਣ ਜਾਣਾ, ਕਿਸੇ ਨੇ ਦਵਾਈ ਦਾਰੂ ਲੈਣ ਜਾਣਾ। ਜਦੋਂ ਧਰਨਾ ਲੱਗ ਜਾਂਦਾ, ਕਿਸੇ ਨੂੰ ਲੰਘਣ ਨਹੀਂ ਦਿੰਦੇ। ਇਸ ਕਰਕੇ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਅਸੀਂ ਫੇਰ ਕਰਦੇ ਆ ਵਿੱਚੇ ਸਾਈਨ ਬੋਰਡ ਨੂੰ ਵੀ ਇਹ ਜਿਹੜੀ ਆ ਝੰਡੇ ਦੀ ਰਸਮ ਤੀਹ ਤੋਂ ਪਹਿਲਾਂ ਪਹਿਲਾਂ ਕਰ ਦਿੱਤੀ ਜਾਵੇ, ਮਾਨ ਸਨਮਾਨ ਨਾਲ ਉਹਦੀ ਪਾਠ ਪੂਜਾ ਕਰਕੇ ਨਿਸ਼ਾਨ ਸਾਹਿਬ ਲਾਇਆ ਜਾਵੇ। ਜੇ ਨਾ ਲੱਗਾ ਤੇ ਤੀਹ ਤਰੀਕ ਤੇ ਪੁਲ ਜਾਮ ਕਰ ਦਿਆਂਗੇ ਤੇ ਨਾਲ ਸਾਈਨ ਬੋਰਡ ਦੇ ਮੈਂਬਰਾਂ ਦੇ ਪੁਤਲੇ ਵੀ ਸਾੜਾਂਗੇ। ਧੰਨਵਾਦ।
ਵਾਲਮੀਕੀ ਦਾਸ ਓਮ ਪ੍ਰਕਾਸ਼ ਗੱਬਰ, ਭਗਵਾਨ ਵਾਲਮੀਕੀ ਆਸ਼ਰਮ ਧੂਨਾ ਟਰਸਟ ਚੇਅਰਮੈਨ। ਜਿੰਨੀ ਵੀ ਲੜਾਈ ਲੜੀ ਹੈ ਸੰਤ ਸਮਾਜ, ਭਗਵਾਨ ਵਾਲਮੀਕੀ ਆਸ਼ਰਮ ਧੂਨਾ ਟਰਸਟ ਤੇ ਵਾਲਮੀਕੀ ਭਾਈਚਾਰੇ ਨੇ ਲੜੀ ਹੈ। ਕੁਛ ਸ਼ਰਾਰਤੀ ਲੋਕਾਂ ਦਾ ਮਨ ਹੈ ਕਿ ਇਹ ਮੰਦਰ ਇੱਕ ਸੰਸਥਾ ਦਾ, ਇਹ ਸੰਸਥਾ ਦਾ ਮੰਦਰ ਨਹੀਂ, ਆਮ ਜਨਤਾ ਦਾ ਮੰਦਰ ਹੈ। ਅੱਜ ਆਮ ਜਨਤਾ ਨੇ ਇਕੱਠੇ ਹੋ ਕੇ ਨਿਰਣਾ ਲਿਆ ਗਿਆ ਕਿ ਜੋ ਪ੍ਰਾਚੀਨ ਲਾਲ ਰੰਗ ਦਾ ਝੰਡਾ ਤੀਰ ਕਮਾਨ ਵਾਲਾ ਭਗਵਾਨ ਵਾਲਮੀਕੀ ਮਹਾਰਾਜ ਦਾ ਹੀ, ਉਹੀ ਝੰਡਾ ਇੱਥੇ ਲੱਗਣਾ ਚਾਹੀਦਾ ਹੈ। ਉਹਦੇ ਵਾਸਤੇ ਸਾਰਿਆਂ ਨੇ ਸਰਬਸੰਮਤੀ ਨਾਲ ਪਾਸ ਕੀਤਾ। ਤੀਹ ਤੀਹ ਤਰੀਕ ਤੱਕ ਪ੍ਰਸ਼ਾਸਨ ਲਾਲ ਰੰਗ ਦਾ ਤੀਰ ਕਮਾਨ ਵਾਲਾ ਝੰਡਾ ਉੱਤੇ ਚਾੜ੍ਹ ਦੇਵੇ। ਨਾ ਚਾੜ੍ਹਿਆ, ਇਹ ਜਿਹੜੇ ਮੈਂਬਰ ਨੇ ਸ਼ਰਾਈਨ ਬੋਰਡ ਦੇ ਬਣੇ, ਉਹਨਾਂ ਦੇ ਪੁਤਲੇ ਵੀ ਜਲਾਏ ਜਾਣਗੇ, ਪ੍ਰਸ਼ਾਸਨ ਦੇ ਵੀ ਜਲਾਏ ਜਾਣਗੇ। ਅਸੀਂ ਚਾਹੁੰਦੇ ਹਾਂ ਕਿ ਸ਼ਾਂਤਮਈ ਢੰਗ ਨਾਲ ਹੋ ਜਾਵੇ। ਕੋਈ ਮੰਦਰ, ਕੋਈ ਗੁਰਦੁਆਰਾ, ਪਹਿਲਾਂ ਉੱਥੇ ਨਿਸ਼ਾਨ ਸਾਹਿਬ ਹੁੰਦਾ ਹੈ, ਫਿਰ ਮੰਦਰ ਬਣਦਾ ਹੈ। ਲੇਕਿਨ ਦੋ ਹਜ਼ਾਰ ਸੋਲਾਂ ਦਾ ਮੰਦਰ ਰੈਡੀ ਹੋ ਕੇ ਰਨਿੰਗ ਵਿੱਚ ਹੈ, ਅੱਜ ਪੱਚੀ ਹੋ ਗਿਆ, ਲੇਕਿਨ ਅੱਜ ਤੱਕ ਉੱਥੇ ਨਿਸ਼ਾਨ ਸਾਹਿਬ ਨਹੀਂ ਚੜਿਆ। ਪਬਲਿਕ ਦੀ ਡਿਮਾਂਡ ਹੈ ਕਿ ਨਿਸ਼ਾਨ ਸਾਹਿਬ ਉੱਥੇ ਲਾਇਆ ਜਾਵੇ। ਨਾ ਲਾਇਆ ਗਿਆ ਤੀਹ ਤਰੀਕ ਤਾਈਂ ਤੇ ਫਿਰ ਜੋ ਹੁੰਦਾ ਭੰਡਾਰੀ ਪੁਲ ਵਾਲੇ ਪਾਸੇ ਜਾਵਾਂਗੇ, ਝੰਡਾ ਤੇ ਲੱਗੇਗਾ, ਲਵਾਵਾਂਗੇ ਵੀ ਤੇ ਲਾਉਣੇ ਵੀ ਪੈਣਾ ਹੈ। ਧੰਨਵਾਦ। ਜੈ ਵਾਲਮੀਕੀ, ਹਰ ਹਰ ਬਾਲ।
ਅੱਜ ਬਾਰਾਂ ਅਗਸਤ ਦਿਨ ਮੰਗਲਵਾਰ ਨੂੰ ਸਾਊਥ ਹਲਕੇ ਵਿੱਚ ਜੋ ਸਾਡੇ ਸੈਨੇਟਰੀ ਇੰਸਪੈਕਟਰ, ਜੋ ਸਾਡੇ ਸੁਪਰਵਾਈਜ਼ਰ ਦਾ ਆਫਿਸ ਹੈ, ਉਹਦੇ ਵਿੱਚ ਅੱਜ ਬਹੁਤ ਵੱਡੀ ਮੀਟਿੰਗ ਕੀਤੀ ਗਈ, ਜਿਸ ਵਿੱਚ ਇਹੋ ਹੀ ਪੂਰੇ ਆਮ ਜਨਤਾ ਔਰ ਹਿੰਦੂ ਧਰਮ, ਸਿੱਖ ਧਰਮ ਔਰ ਆਮ ਸਮਾਜ, ਜਿੰਨੇ ਵੀ ਲੋਕ ਨੇ ਔਰ ਆਮ ਜਨਤਾ ਦੀ ਆਵਾਜ਼ ਇਹੋ ਸੀ ਕਿ ਹਰ ਜਿਹੜਾ ਮੰਦਿਰ, ਗੁਰਦੁਆਰਾ, ਮਸਜਿਦ ਕੁਛ ਵੀ ਹੁੰਦਾ, ਉਹਦਾ ਨਿਸ਼ਾਨ ਜ਼ਰੂਰੀ ਹੁੰਦਾ। ਇਸ ਕਰਕੇ ਸਾਡੀ ਦੁਖਦਾਈ ਵਾਲੀ ਗੱਲ ਇਹ ਆ ਕਿ ਵੀਹ ਸੌ ਸੋਲਾਂ ਦੇ ਵਿੱਚ ਬਾਦਲ ਸਰਕਾਰ ਨੇ ਤਿੰਨ ਸੌ ਕਰੋੜ ਰੁਪਇਆ ਲਾ ਕੇ ਮੰਦਿਰ ਬਣਾਇਆ ਸੀ, ਜਿਹਦੀ ਦੇਖ ਰੇਖ ਜਿਹੜੀ ਅੱਜ ਤੱਕ ਸਹੀ ਢੰਗ ਨਾਲ ਨਹੀਂ ਚੱਲ ਰਹੀ। ਇੱਥੋਂ ਤੱਕ ਕਿ ਇੰਨੀ ਬੇਅਦਬੀ ਲੋਕੀ ਆਖ ਦਿੰਦੇ ਨੇ, ਪਰ ਸਾਡੇ ਨਾਲ ਇਹੋ ਜਿਹੀ ਬੇਅਦਬੀ ਇੰਨੀ ਮਾੜੀ ਕਿ ਅੱਜ ਤੱਕ ਝੰਡਾ ਨਹੀਂ ਲੱਗ ਸਕਿਆ।
ਹਰ ਜਗ੍ਹਾ ਤੇ ਨਿਸ਼ਾਨ ਹੁੰਦਾ, ਨਿਸ਼ਾਨ ਤੇ ਬਿਨਾਂ ਕੋਈ ਵੀ ਹੁੰਦਾ। ਗੁਰੂ ਮਹਾਰਾਜ ਦੇ ਨਿਸ਼ਾਨ ਤੋਂ ਬਿਨਾਂ ਤਾਂ ਕੋਈ ਚੱਲਦਾ ਹੀ ਨਹੀਂ। ਸਾਡੀ ਉੱਥੇ ਆਸਥਾ ਵਾ, ਸਾਡਾ ਸਮਾਜ ਸਾਰਾ ਉੱਥੇ ਇਸ ਗੱਲ ਨੂੰ ਮੰਨਦਾ। ਸਾਡੇ ਬੱਚੇ ਪੜ੍ਹੇ ਲਿਖੇ ਉੱਥੋਂ ਜਾਂਦੇ ਆਉਂਦੇ ਆ, ਉੱਥੋਂ ਹਰ ਚੀਜ਼ ਮੰਗਦੇ ਆ ਔਰ ਮਿਲਦੀ ਆ, ਪਰ ਉਹਦੇ ਵਿੱਚ ਨਿਸ਼ਾਨ ਸਾਹਿਬ ਨਾ ਹੋਵੇ ਤੇ ਬਹੁਤ ਘਟੀਆ ਗੱਲ ਆ, ਸ਼ਰਮਨਾਕ ਗੱਲ ਆ। ਅਸੀਂ ਇਹ ਬੇਨਤੀ ਕਰਦੇ ਪੂਰਾ ਸਮਾਜ ਔਰ ਸਫਾਈ ਮਜ਼ਦੂਰ ਫੈਡਰੇਸ਼ਨ ਚੇਅਰਮੈਨ ਸੁਰਿੰਦਰ ਟੋਨਾ, ਜੋ ਕਿ ਪੂਰੇ ਪੰਜਾਬ ਦੇ ਕਾਰਪੋਰੇਸ਼ਨਾਂ ਦਾ ਹੈ, ਅਸੀਂ ਇਹ ਬੇਨਤੀ ਕਰਦੇ ਹਾਂ ਜਿਹੜੇ ਸ਼ਰਾਈਨ ਬੋਰਡ ਦੇ ਮੈਂਬਰ ਨੇ, ਉਹ ਜਦ ਸਰਕਾਰ ਨੇ ਉਹਨਾਂ ਨੂੰ ਆਪਣੇ ਆਪ ਚੁਣਿਆ ਤੇ ਸਰਕਾਰ ਇਹ ਵੀ ਉਹਨਾਂ ਸ਼ਰਾਈਨ ਬੋਰਡ ਦੇ ਮੈਂਬਰਾਂ ਦੀ ਇਹ ਡਿਊਟੀ ਲਗਾਵੇ ਕਿ ਭਗਵਾਨ ਵਾਲਮੀਕੀ ਦਾ ਪ੍ਰਗਟ ਉਤਸਵ ਆ ਰਿਹਾ, ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਇਹ ਝੰਡਾ ਲੱਗ ਜਾਣਾ ਚਾਹੀਦਾ ਔਰ ਸਰਕਾਰ ਆਪ ਲਾਵੇ ਰੀਤੀ ਰਿਵਾਜਾਂ ਨਾਲ, ਜੋ ਵਾਲਮੀਕ ਰੀਤ ਰਿਵਾਜ ਚੱਲਦੇ ਉਹਦੇ ਨਾਲ ਇਹ ਆਪ ਅੱਗੇ ਹੋ ਕੇ ਝੰਡਾ ਆਪ ਲਾਉਣ, ਤਾਂ ਕਿ ਕੋਈ ਸੰਸਥਾ, ਕੋਈ ਜਥੇਬੰਦੀ ਨੂੰ ਕੋਈ ਇਤਰਾਜ਼ ਨਹੀਂ ਹੋਵੇਗਾ ਤੇ ਨਾ ਹੋਣ ਦਿੱਤਾ ਜਾਏਗਾ। ਇਹ ਲਾਲ ਝੰਡਾ ਜਿਹੜਾ ਸ਼ਰਾਈਨ ਬੋਰਡ ਦੇ ਮੈਂਬਰ ਆਪ ਹੀ ਲਗਾ ਦੇਣ, ਤਾਂ ਕਿ ਸਰਕਾਰ ਦੀ ਵਾਹ ਹੋਵੇਗੀ ਔਰ ਇਤਮਾਨ ਜਿਹੜਾ ਕੱਟੇਗੀ। ਆਉਣ ਵਾਲੀ ਸਰਕਾਰ ਜਿਹੜੀ ਆ ਉਹ ਫਿਰ ਮੋਹਰ ਹੋ ਸਕਦੀ ਇਹਨਾਂ ਦੀ, ਅਗਰ ਜੇ ਝੰਡਾ ਲੱਗ ਜੇ। ਇੰਨੀਆਂ ਗੱਲਾਂ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਬਾਰਾਂ ਅਗਸਤ ਵੀਹ ਸੌ ਪੱਚੀ ਵਾਲਮੀਕੀ ਸਮਾਜ ਤੇ ਧੂਣਾ ਸਾਹਿਬ ਟਰਸਟ ਵੱਲੋਂ ਬੜੀ ਹੀ ਵਿਸ਼ਾਲ ਇੱਕ ਮੀਟਿੰਗ ਜਿਹੜੀ ਆ ਉਹ ਅੰਮ੍ਰਿਤਸਰ ਦੇ ਵਿੱਚ ਕੀਤੀ ਗਈ ਆ, ਜਿਸ ਦੇ ਵਿੱਚ ਸਮੁੱਚੇ ਵਾਲਮੀਕੀ ਸਮਾਜ ਨੇ ਇੱਕ ਝੰਡੇ ਦੀ ਕਲਰ ਦੀ ਜਿਹੜੀ ਕਿ ਪਿਛਲੇ ਦਿਨਾਂ ਤੋਂ ਚੱਲਦੀ ਪਈ ਅਹ, ਆਪਸ ਦੇ ਵਿੱਚ ਵਾਦ ਵਿਵਾਦ ਸੀ, ਉਹਦੇ ਤੇ ਮੋਹਰ ਲਗਾਈ ਹੈ ਕਿ ਜਿਹੜਾ ਵਾਲਮੀਕੀ ਤੀਰਥ ਹੈ ਉੱਥੇ ਲਾਲ ਰੰਗ ਦੇ ਝੰਡੇ ਝੂਲਣੇ ਚਾਹੀਦੇ ਨੇ, ਕਿਉਂਕਿ ਪੂਰੇ ਵਿਸ਼ਵ ਦੇ ਵਿੱਚ ਜਿੰਨੇ ਵੀ ਵਾਲਮੀਕੀ ਮੰਦਿਰ ਨੇ ਸਾਰਿਆਂ ਦੇ ਹੀ ਲਾਲ ਰੰਗ ਦੇ ਝੰਡੇ ਝੂਲ ਰਹੇ ਨੇ। ਤੋ ਅਸੀਂ ਅੱਜ ਡੀਸੀ ਸਾਹਿਬਾ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਉਹਨਾਂ ਪਿਛਲੇ ਦਿਨਾਂ 'ਚ ਨਿਸ਼ਾਨਦੇਹੀ ਕਰਵਾਈ ਹੈ। ਸੀਪੀ ਸਾਹਿਬ ਵੀ ਵਾਲਮੀਕੀ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਦੇ ਨੇ। ਸਾਡੀਆਂ ਜਿੰਨੀਆਂ ਵੀ ਪਹਿਲੀਆਂ ਮੰਗਾਂ ਨੇ ਤਕਰੀਬਨ ਉਹਨਾਂ ਵਿੱਚੋਂ ਕਈ ਜਿਹੜੀਆਂ ਨੇ ਉਹ ਮੰਨੀਆਂ ਗਈਆਂ ਨੇ। ਤੋ ਅੱਜ ਜਿਹੜੀ ਇਹ ਮੀਟਿੰਗ ਹੋਈ ਹੈ ਬੜੀ ਵਿਸ਼ਾਲ ਮੀਟਿੰਗ ਸੀ। ਪੂਰੇ ਅੰਮ੍ਰਿਤਸਰ ਦੇ ਜ਼ਿਲ੍ਹੇ ਦੇ ਵਾਲਮੀਕੀ ਸਫਾਈ ਸੇਵਕ ਜਿਹੜੀ ਕਿ ਸਾਡੇ ਵਿਨੋਦ ਬਿੱਟਾ ਜੀ ਫੈਡਰੇਸ਼ਨ ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਵਿੱਚ ਹੋਈ ਆ। ਇੱਥੇ ਸੁਰਿੰਦਰ ਟੋਨਾ ਜੀ ਚੇਅਰਮੈਨ ਤੇ ਧੂਣਾ ਸਾਹਿਬ ਟਰਸਟ ਦੇ ਓਮ ਪ੍ਰਕਾਸ਼ ਗੱਬਰ ਜੀ ਚੇਅਰਮੈਨ ਸਾਹਿਬ ਵੀ ਨਾਲ ਸੀਗੇ। ਤੋ ਸਾਰਿਆਂ ਦਾ ਇੱਕ ਫੈਸਲਾ ਹੈ, ਇਹ ਜਿਹੜੀ ਮੀਟਿੰਗ ਹੈ ਨਾ ਇਹ ਬਹੁਤ ਵਿਸ਼ਾਲ ਮੀਟਿੰਗ ਹੋਈ ਆ। ਤੋ ਸਾਰਿਆਂ ਨੇ ਇੱਕੋ ਹੀ ਧਾਰਨਾ ਹੈ ਕਿ ਜਿੱਦਾਂ ਵਿਸ਼ਵ ਦੇ ਵਿੱਚ ਵਾਲਮੀਕ ਮੰਦਿਰਾਂ ਦੇ ਉੱਤੇ ਲਾਲ ਝੰਡੇ ਝੁੱਲਦੇ ਨੇ, ਉਸੇ ਤਰ੍ਹਾਂ ਹੀ ਲਾਲ ਰੰਗ ਦੇ ਝੰਡੇ ਜਿਹੜੇ ਨੇ ਉਹ ਸਾਡੇ ਤੀਰਥ ਤੇ ਝੁੱਲਣੇ ਚਾਹੀਦੇ ਨੇ। ਤੋ ਅਸੀਂ ਸ਼ਰਾਈਨ ਬੋਰਡ ਦੇ ਸਾਰੇ ਪੰਜਾਂ ਮੈਂਬਰਾਂ ਨੂੰ ਜਿਹੜੇ ਕਿ ਸਾਡੇ ਸਮਾਜ ਦੇ ਵਿੱਚੋਂ ਹੀ ਆਏ ਨੇ, ਉਹਨਾਂ ਨੂੰ ਪੰਦਰਾਂ ਦਿਨ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਇਸ ਤੀਰਥ ਤੇ ਇੱਕ ਝੰਡਾ ਜਿਹੜਾ ਨਾ ਉਹ ਜ਼ਰੂਰ ਝੂਲਣਾ ਚਾਹੀਦਾ ਵਾ। ਬਹੁਤ ਸਾਰੀਆਂ ਬੀਬੀਆਂ ਵੀ ਸਾਡੇ ਨਾਲ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਈਆਂ ਨੇ, ਜਿਨ੍ਹਾਂ ਦੇ ਦਸਤਖਤ ਕਰਾ ਕੇ ਅਸੀਂ ਅੱਜ ਡੀਸੀ ਸਾਹਿਬਾਂ ਨੂੰ ਇਹ ਲੈਟਰ ਦੇਣ ਜਾ ਰਹੇ ਹਾਂ। ਤੋ ਬਾਕੀ ਸਾਰਿਆਂ ਨੇ ਇੱਕ ਮਤਾ ਪਾਸ ਕੀਤਾ ਹੈ ਕਿ ਤੀਹ ਤਰੀਕ ਤੱਕ ਅਗਰ ਇਸ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਫਿਰ ਸਾਡੇ ਕੋਲ ਜਾਂ ਤੇ ਬੋਲਣਾ ਤੇ ਜਾਂ ਫਿਰ ਰਸਤੇ ਜਾਮ ਆ।
ਤੋਂ ਭੰਡਾਰੀ ਪੁਲ ਦੇ ਉੱਤੇ ਫਿਰ ਅਸੀਂ ਆਪਣਾ ਰੋਸ ਮੁਜ਼ਾਹਰਾ ਕਰਾਂਗੇ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਪਿਛਲੇ ਕੁਝ ਦਿਨ ਹੀ ਸਾਡੀ ਮੀਟਿੰਗ ਹੋਈ ਸੀਗੀ, ਜਿਸ 'ਚ ਸੀਪੀ ਸਾਹਿਬ, ਡੀਸੀ ਮੈਡਮ, ਹੋਰ ਵੀ ਐਸਪੀ ਸਾਹਿਬ, ਹੋਰ ਵੀ ਕਾਫੀ ਸਮਾਜ ਦੇ ਜਿਹੜੇ ਸਾਡੇ ਸੀਗੇ ਸੰਤ, ਸਮਾਜ ਦੇ ਸਾਰੇ ਲੋਕਾਂ ਨਾਲ ਮੀਟਿੰਗ ਹੋਈ ਸੀਗੀ। ਉੱਥੇ ਇੱਕ ਨਿਰਣੇ ਇਹ ਲਿਆ ਗਿਆ ਸੀਗਾ ਕਿ ਤੀਰਥ ਦੇ ਉੱਪਰ ਇੱਕ ਝੰਡਾ, ਜਿਹੜਾ ਕਿ ਹਰ ਮੰਦਿਰ, ਹਰ ਗੁਰਦੁਆਰੇ ਦੇ ਉੱਪਰ ਤੁਸੀਂ ਦੇਖਿਆ ਹੀ ਹੋਏਗਾ ਸਾਰਿਆਂ ਨੇ ਵੀ ਹੁੰਦਾ ਆ। ਅਸੀਂ ਉਹਨਾਂ ਤੋਂ ਇਹੀ ਮੰਗ ਕੀਤੀ ਸੀਗੀ ਵੀ ਸਾਡੇ ਪ੍ਰਗਟ ਦਿਵਸ ਤੋਂ ਪਹਿਲਾਂ ਪਹਿਲਾਂ ਜਿਹੜਾ ਵੀ ਉੱਥੇ ਸਾਡਾ ਝੰਡਾ ਜਿਹੜਾ ਝੂਲਣਾ ਚਾਹੀਦਾ ਆ, ਵੀ ਜਿੰਨੀ ਵੀ ਉੱਥੇ ਸੰਗਤ ਆਂਦੀ ਹੈ, ਮੱਥਾ ਟੇਕਣ ਆਂਦੀ ਹੈ, ਜਿਸ ਤਰ੍ਹਾਂ ਗੋਲਡਨ ਟੈਂਪਲ, ਦੁਰਗਿਆਣਾ ਟੈਂਪਲ, ਉੱਥੇ ਵੀ ਜਾ ਕੇ ਝੁਕਦੇ ਨੇ, ਉਹ ਤੀਰਥ ਤੇ ਆ ਕੇ ਵੀ ਝੁਕਣ। ਵੀ ਜਿਸ ਤਰ੍ਹਾਂ ਵੀ ਕੋਈ ਲੇਡੀਜ਼ ਆਉਂਦੀਆਂ ਜਾਂ ਕਿਸ ਤਰ੍ਹਾਂ ਵੀ ਕਿਸੇ ਵੀ ਤਰ੍ਹਾਂ ਦਾ ਆਪਣੀ ਮਨਸ਼ਾ ਦੇ ਨਾਲ ਉੱਥੇ ਆ ਕੇ ਮੱਥਾ ਟੇਕਦੇ ਨੇ, ਵੀ ਉਹ ਚੀਜ਼ ਸਾਨੂੰ ਅਸੀਂ ਉ- ਉੱਥੇ ਮੰਗ ਕੀਤੀ ਸੀਗੀ। ਤੇ ਬਸ ਹੁਣ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਪ੍ਰਗਟ ਦਿਵਸ ਤੋਂ ਪਹਿਲਾਂ ਪਹਿਲਾਂ ਜਿਹੜਾ ਝੰਡਾ ਆ, ਉਹ ਤੀਰਥ ਦੇ ਉੱਪਰ ਲੱਗ ਜਾਣਾ ਚਾਹੀਦਾ ਤੇ ਉਹ ਝੰਡੇ ਦਾ ਰੰਗ ਲਾਲ ਹੋਣਾ ਚਾਹੀਦਾ ਆ। ਜੇਕਰ ਉਹ ਪ੍ਰਗਟ ਦਿਵਸ ਤੋਂ ਪਹਿਲਾਂ, ਤੀਹ ਤਰੀਕ ਤੋਂ ਪਹਿਲਾਂ ਉੱਥੇ ਨਿਸ਼ਾਨ ਨਹੀਂ ਲੱਗਿਆ, ਤਾਂ ਫਿਰ ਜਾਂ ਤਾਂ ਫਿਰ ਅਸੀਂ ਰਸਤੇ ਜਾਮ ਕਰਾਂਗੇ ਤੇ ਜਾਂ ਫਿਰ ਅੱਗੇ ਡੀਸੀ ਮੈਡਮ ਨੂੰ ਪਤਾ ਹੀ ਆ ਵੀ ਸਾਡੇ ਕੀ ਮੰਗਾਂ ਉਹ ਕਿਸ ਤਰ੍ਹਾਂ ਤਰੀਕੇ ਨਾਲ ਪੂਰੀਆਂ ਕਰਦੇ ਨੇ।